ਲਓ ਵੀ ਬਲੀ ਦਾ ਬੱਕਰਾ ਲੱਭ ਗਿਆ, ਆਜੋ ਹੁਣ ਕੀ ਆ ਇਹਦੀ ਬਲੀ ਚੜਾਈਏ ਤੇ ਪੰਜਾਬ ਬਚਾਈਏ। ਸਿੱਧੂ ਮੂਸੇਵਾਲੇ ਦਾ ਗਾਣਾ ਸਾਰਿਆਂ ਨੂੰ ਯਾਦ ਹੋਊ, ਸਕੇਪ ਗੋਟ, ਮਤਲਬ ਕਿ ਬਲੀ ਦਾ ਬੱਕਰਾ। ਪੁਰਾਣੇ ਸਮੇਂ ਦੇ ਵਿੱਚ ਵੀ ਕੀ ਹੈ, ਇੱਕ ਪਵਿੱਤਰ ਜਾਨਵਰ ਦੀ ਕਹਿੰਦੇ ਬਲੀ ਚੜਾਈ ਜਾਂਦੀ ਸੀ ਕੁਦਰਤੀ ਕਰੋਪੀ ਨੂੰ ਰੋਕਣ ਵਾਸਤੇ। ਤੇ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਕੁਦਰਤੀ ਕਰੋਪੀ ਹੈਗੀ, ਉਹਦੇ ਵਾਸਤੇ ਬਲੀ ਦਾ ਬੱਕਰਾ ਮੁੱਖ ਮੰਤਰੀ ਸਾਹਿਬ ਨੇ ਕੀ ਆ ਲੱਭ ਕੇ ਸਾਨੂੰ ਦੇਤਾ। ਤੇ ਉਹਦੀ ਨਿਸ਼ਾਨਦੇਹੀ ਪਠਾਨ ਮਾਜਰਾ ਜੀ ਨੇ ਕੀ ਹੈ ਕਰਤੀ ਹੈ। ਕਿਹੜੇ ਪਠਾਨ ਮਾਜਰਾ ਜੀ? ਜਿਹੜੇ ਕੀ ਆ ਬਾਬਾ ਜੀ, ਮੈਂ ਤਾਂ ਕਹਿਣਾ ਹੁੰਦਾ ਬਾਬਾ ਜੀ ਕਿਹੜੇ ਹੁੰਦੇ ਆ? ਜਿਹੜੇ ਬਲਾਤਕਾਰ ਦੇ ਕੇਸ ਝੱਲਦੇ ਹੁੰਦੇ ਆ, ਉਹਨਾਂ ਵੱਲੋਂ ਕੀ ਆ ਨਿਸ਼ਾਨਦੇਹੀ ਕਰ ਦਿੱਤੀ ਗਈ ਆ। ਤੇ ਪਵਿੱਤਰ ਜਾਨਵਰ ਮੈਂ ਤਾਂ ਕਹਿਣਾ ਕਿਉਂਕਿ ਥੋੜਾ ਚਿਰ ਪਹਿਲਾਂ ਕਿ ਇਹਨਾਂ ਨੂੰ ਮਸੀਹਾ ਦੱਸਿਆ ਜਾਂਦਾ ਸੀ। ਇਹਨਾਂ ਦੀ ਪਵਿੱਤਰਤਾ ਦੀ ਗਵਾਹੀ ਕੌਣ ਭਰਦਾ ਸੀ? ਚਰਨਜੀਤ ਭੁੱਲਰ, ਜਿਹਦੇ ਤੇ ਅੱਖਾਂ ਮੀਚ ਕੇ ਯਕੀਨ ਕੀ ਆ ਪੰਜਾਬ ਕਰਦਾ। ਤੇ ਅਸੀਂ ਵੀ ਉਦੋਂ ਇਸ ਬਲੀ ਦੇ ਬੱਕਰੇ ਦੀ ਪੂਜਾ ਕਰਨ ਲੱਗ ਗਏ ਸੀ। ਸਾਰਿਆਂ ਨੇ ਕਿਹਾ ਸੀ, ਜਦੋਂ ਬੀਬੀਐਮਬੀ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਨੌਂ ਅਫਸਰਾਂ ਚੋਂ ਇਕੱਲੇ ਇੱਕ ਪਾਸੇ ਖੜ ਕੇ ਤੇ ਅੱਠ ਨੂੰ ਟੱਕਰ ਦਿੱਤੀ ਸੀ, ਉਹਨਾਂ ਦੇ ਪੈਰ ਨਾ ਲੱਗਣ ਦਿੱਤੇ, ਤਾਂ ਫਿਰ ਉਹ ਕਹਿੰਦੇ ਕੀ ਆ ਮੀਟਿੰਗ ਦੇ ਮਿੰਟਸ ਤੁਹਾਨੂੰ ਕਲੀਅਰ ਕਰ ਦਾਂਗੇ, ਤੁਸੀਂ ਆਵਦੇ ਆਬਜੈਕਸ਼ਨ ਭੇਜ ਦਿਓ। ਤਾਂ ਉੱਥੇ ਮੀਟਿੰਗ ਦੇ ਵਿੱਚ ਬੈਠੇ ਬੰਦੇ ਨੇ ਕਹਿੰਦੇ ਡੇਢ ਮਿੰਟ ਦੀ ਕੀ ਆ ਉਹਨਾਂ ਨੇ ਪੂਰੀ ਜਿਹੜੀ ਮੀਟਿੰਗ ਦੀ ਕਾਰਵਾਈ ਕੀ ਆ ਤਿਆਰ ਕੀਤੀ ਸੀ। ਆਬਜੈਕਸ਼ਨ ਇਹਨਾਂ ਨੇ ਤਿੰਨ ਪੇਜ ਮੌਕੇ ਤੇ ਬੈਠੇ ਨੂੰ ਉੱਥੇ ਹੀ ਆਪਦੇ ਫੋਨ ਦੇ ਵਿੱਚ, ਮੋਬਾਈਲ ਦੇ ਵਿੱਚ ਕੀ ਆ ਟਾਈਪ ਕਰਕੇ ਆਬਜੈਕਸ਼ਨ ਲਾਤੇ ਸੀ। ਤੇ ਪੰਜਾਬ ਦਾ ਪਾਣੀ ਕਹਿੰਦੇ ਕੀ ਆ ਜਾਣੋਂ ਰੋਕਤਾ ਸੀ। ਤੇ ਜਾਣ ਤੋਂ ਕਿਹਨਾਂ ਨੂੰ ਰੋਕਿਆ ਸੀ? ਜਨਮ ਭੂਮੀ ਆ। ਤੇ ਸਾਰਿਆਂ ਨੇ ਕਿਹਾ ਸੀ ਵੀ ਜਨਮ ਭੂਮੀ ਨੂੰ ਭੁਲਾ ਕੇ ਅਗਲਾ ਕਰਮ ਭੂਮੀ ਨਾਲ ਖੜ ਗਿਆ। ਹੁਣ ਜ਼ਿੰਮੇਵਾਰ ਕਹਿੰਦੇ ਕੱਲਾ ਕ੍ਰਿਸ਼ਨ ਕੁਮਾਰ ਆ, ਪਰ ਮੈਨੂੰ ਐਂ ਦੱਸ ਦਿਓ ਕ੍ਰਿਸ਼ਨ ਕੁਮਾਰ ਥੱਲੇ ਕਿਹਦੇ ਆ? ਮੰਤਰੀ ਦੇ ਥੱਲੇ ਆ। ਮੰਤਰੀ ਦੇ ਉੱਤੇ ਮੁੱਖ ਮੰਤਰੀ ਬੈਠਾ, ਮੁੱਖ ਮੰਤਰੀ ਦੇ ਉੱਤੇ ਬੈਠ ਕੇ ਦਿੱਲੀ ਵਾਲੇ ਦੱਲ ਕੀ ਆ ਦਗੜ ਦੱਲੇ ਬੈਠੇ ਆ। ਉਹ ਸਾਰਿਆਂ ਨੇ ਜ਼ਿੰਮੇਵਾਰੀ ਕਿਹਦੇ ਸਿਰ ਪਾਤੀ? ਕਹਿੰਦੇ ਕ੍ਰਿਸ਼ਨ ਕੁਮਾਰ ਜ਼ਿੰਮੇਵਾਰ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਕ੍ਰਿਸ਼ਨ ਕੁਮਾਰ ਦਾ ਹੜ੍ਹਾਂ ਦੇ ਵਿੱਚ ਆਏ ਬਿਨਾਂ ਵੀ ਸਰਦਾ ਸੀ, ਕਿਉਂਕਿ ਉਹਨੇ ਵੋਟਾਂ ਨਹੀਂ ਲੈਣੀਆਂ। ਵੋਟਾਂ ਲੈਣੀਆਂ ਜਿਨ੍ਹਾਂ ਨੇ ਸੀ, ਉਹ ਅੱਜ ਡਰਾਮੇ ਕਰੀ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਕੀ ਆ ਸ਼ੇਅਰ ਕਰੀ ਜਾਂਦੇ ਆ ਤੇ ਉਹਨਾਂ ਦੀ ਬੱਲੇ ਬੱਲੇ ਕਰੀ ਜਾਂਦੇ ਆ। ਉੱਥੇ ਗਾਰੇ ਨਾਲ ਕੀ ਆ ਲਿਬੜੇ ਕੱਪੜੇ ਦਿਖਾਈ ਜਾਂਦੇ, ਨਾਲ ਦੇ ਜਿਹੜੇ ਕੀ ਆ ਬੰਦੇ ਖੜੇ ਹੁੰਦੇ ਆ ਤੇ ਮੁਲਾਜ਼ਮ ਖੜੇ ਹੁੰਦੇ ਆ, ਸਾਰੇ ਕੀ ਆ ਸੁੱਕੇ ਖੜੇ ਹੁੰਦੇ ਆ, ਤੇ ਇਕੱਲੇ ਮੰਤਰੀ ਸਾਹਿਬ ਜਿਹੜੇ ਕੀ ਆ ਪੁਰਾਣੇ ਰਹੇ ਹੋਏ ਆ ਜਾਂ ਹੋਰ ਜਿਹੜੇ ਪਖੰਡ ਪਖੰਡੀ ਉੱਥੇ ਪਹੁੰਚੇ ਹੋਏ ਆ ਸਿਆਸੀ, ਉਹਨਾਂ ਕੱਲਿਆਂ ਦੇ ਕੀ ਆ ਕੱਪੜੇ ਲਿਬੜੇ ਹੋਏ ਹੁੰਦੇ ਆ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਕਿ ਤਲਵੰਡੀ ਸਾਬੋ ਦੀ ਬਾਈ ਇਲੈਕਸ਼ਨ ਦੇ ਵਿੱਚ ਫਖਰੇ ਕੌਮ ਵੱਡੇ ਬਾਦਲ ਸਾਹਿਬ ਕੀ ਆ ਇੱਥੇ ਪਿੰਡਾਂ ਦੇ ਵਿੱਚ ਦੌਰੇ ਕਰ ਰਹੇ ਸੀ, ਤੇ ਉਦੋਂ ਸਾਰੇ ਪ੍ਰਿੰਸੀਪਲ ਸੈਕਟਰੀ ਕੀ ਆ ਨਾਲ ਹੁੰਦੇ ਸੀ, ਤੇ ਨਹਿਰੀ ਮਹਿਕਮੇ ਦੀ ਪ੍ਰਿੰਸੀਪਲ ਸੈਕਟਰੀ ਉਹਨਾਂ ਦੇ ਨਾਲ ਸੀਗਾ। ਤੇ ਸਿੰਗੋ ਵਾਲੀ ਬੈਲਟ ਦੇ ਵਿੱਚ ਕੀ ਆ ਲੋਕਾਂ ਨੇ ਘੇਰਾ ਪਾ ਲਿਆ ਤੇ ਘੇਰਾ ਪਾ ਕੇ ਕੀ ਆ ਚੀਫ ਸੈਕਟਰੀ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ। ਤਾਂ ਫਿਰ ਉਦੋਂ ਮੁੱਖ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਕੀ ਆ ਰੋਕ ਕੇ ਕਿਹਾ ਸੀ, ਕਹਿੰਦੇ ਭਾਈ ਅੱਜ ਤੁਹਾਡੇ ਕੋਲੇ ਕੀ ਆ ਚੱਲ ਕੇ ਆਏ ਆ, ਤੁਸੀਂ ਅੱਜ ਇਹਨਾਂ ਦੇ ਗਲ ਪੈਂਦੇ ਹੋ, ਤੇ ਜਦੋਂ ਤੁਹਾਨੂੰ ਲੋੜ ਹੁੰਦੀ ਆ ਨਾ, ਤੁਸੀਂ ਆਪਦੇ ਕਿਸੇ ਕੰਮ ਜਦੋਂ ਚੰਡੀਗੜ੍ਹ ਜਾਂਦੇ ਹੋ ਤਾਂ ਗੇਟ ਦੇ ਵਿੱਚੋਂ ਤੁਹਾਨੂੰ ਵੜਨ ਦਾ ਵੀ ਕੀ ਆ ਹੁਕਮ ਲੈਣਾ ਪੈਂਦਾ, ਤੇ ਤੁਹਾਨੂੰ ਉੱਥੇ ਕੋਈ ਆ ਸੈਕਟਰੀਏਟ ਦੇ ਗੇਟ ਤੋਂ ਐਂਟਰ ਨਹੀਂ ਕਰਨ ਦਿੰਦਾ। ਅੱਜ ਜੇ ਭਾਈ ਅਫਸਰ ਚੱਲ ਕੇ ਆਇਆ ਤਾਂ ਉਹਦਾ ਫਾਇਦਾ ਲੈ ਲਓ, ਨਹੀਂ ਫਿਰ ਕ੍ਰਿਸ਼ਨ ਕੁਮਾਰ ਨੇ ਤਾਂ ਸੈਕਟਰੀ ਰਹਿਣਾ ਸੀ, ਉਹਦਾ ਦਫ਼ਤਰ 'ਚ ਬੈਠ ਕੇ ਵੀ ਸਰ ਜਾਂਦਾ। ਵੋਟਾਂ ਤਾਂ ਕਿਹਨੇ ਲੈਣੀਆਂ ਸੀ? ਲੀਡਰਾਂ ਨੇ ਲੈਣੀਆਂ ਸੀ। ਕ੍ਰਿਸ਼ਨ ਕੁਮਾਰ ਸਾਰੇ ਪੰਜਾਬ ਦੇ ਵਿੱਚ ਜਾ ਕੇ ਨਹੀਂ ਉਹਨੇ ਦੇਖਣਾ ਸੀਗਾ ਕਿ ਕਿੱਥੇ ਤੁਸੀਂ ਵਣ ਤਕੜਾ ਕੀਤਾ, ਕਿੱਥੇ ਕਿੱਥੇ ਪੈਸੇ ਜਿਹੜੇ ਖਰਚ ਹੋਏ ਆ, ਸਹੀ ਹੋਏ ਆ ਕਿ ਨਹੀਂ ਹੋਏ। ਇਹਦਾ ਜਿਹੜੇ ਅਫਸਰ ਦੋਸ਼ੀ ਨੇ ਉਹ ਕੀ ਆ ਸਾਡੇ ਲੋਕਾਂ ਨੇ ਦੱਸਣੇ ਆ, ਤੇ ਖਾਸ ਤੌਰ ਤੇ ਉਹ ਹਲਕੇ ਦੇ ਹਲਕਾ ਇੰਚਾਰਜ ਜਿਹੜਾ ਐਮਐਲਏ ਆ, ਉਹਨੇ ਕੀ ਆ ਖਬਰ ਪਹੁੰਚਦੀ ਕਰਨੀ ਸੀ, ਉਹਨੇ ਨਹੀਂ ਪਹਿਲਾਂ ਚੈੱਕ ਕਰਨੀ ਬਣਦੀ ਸੀ ਉਹਦੀ ਵੀ ਸਾਡੇ ਆਏ ਸਾਲ ਭਾਈ ਨੁਕਸਾਨ ਹੁੰਦਾ, ਉਸ ਏਰੀਏ ਦਾ ਐਮਐਲਏ ਪਹਿਲਾਂ ਦੇਖਦਾ।
ਉਸ ਏਰੀਏ ਦਾ ਡੀਸੀ ਹੋ ਗਿਆ, ਉਸ ਏਰੀਏ ਦਾ ਮੰਨ ਲਓ ਕੀ ਹੈ ਬੀਡੀਓ ਵਗੈਰਾ ਹੋ ਗਿਆ, ਸਾਰੇ ਉੱਥੋਂ ਦੇ ਕੀ ਆ ਜ਼ਿੰਮੇਵਾਰ ਨੇ। ਇਹਨਾਂ ਨੂੰ ਤਾਹਾਂ ਤੋਂ ਆਰਡਰ ਦੇਣੇ ਹੁੰਦੇ ਆ ਬੈਠੇ ਚੀਫ ਸੈਕਟਰੀ ਨੇ, ਵਜਾਉਣੇ ਕੀ ਆ ਥੱਲੇ ਇਹਨਾਂ ਨੇ ਹੁੰਦੇ ਆ। ਪੰਜਾਬ ਦੇ ਵਿੱਚ ਜਦੋਂ ਇਮਾਨਦਾਰ ਅਫਸਰਾਂ ਦਾ ਨਾਂ ਲਿਆ ਜਾਂਦਾ, ਮੈਂ ਕਹਿੰਦਾ ਵੀ ਕ੍ਰਿਸ਼ਨ ਕੁਮਾਰ ਸੌ ਪਰਸੈਂਟ ਮੈਂ ਸਹੀ ਨਹੀਂ ਕਹਿੰਦਾ, ਉਦੋਂ ਗਲਤੀਆਂ ਹੁੰਦੀਆਂ ਨੇ, ਜਿਹੜਾ ਕੰਮ ਕਰੂ ਗਲਤੀ ਵੀ ਉਹੀ ਕਰੂ। ਪਰ ਅੱਜ ਮੇਰੇ ਖਿਆਲ 'ਚ ਸਾਰੇ ਆਈਏਐਸ ਜਿਹੜੀ ਬਿਊਰੋਕ੍ਰੇਸੀ ਹੈ ਨਾ, ਜਿਹੜੀ ਪੰਜਾਬ ਨੂੰ ਲੁੱਟ ਕੇ ਖਾਣ ਵਾਲੀ ਆ, ਉਹ ਕ੍ਰਿਸ਼ਨ ਕੁਮਾਰ ਨੂੰ ਝੇਡਾਂ ਜ਼ਰੂਰ ਕਰਦੇ ਹੋਣਗੇ। ਲੈ ਲਿਆ ਸਵਾਦ ਪੰਜਾਬ ਦੇ ਨਾਲ ਕੀ ਆ ਹਮਦਰਦੀ ਦਿਖਾਉਣ ਦਾ। ਤੇ ਉਹਨੂੰ ਸਵਾਲ ਕੀ ਕਰਦੇ ਆ ਵੀ ਨਾ ਤਾਂ ਬੀਬੀਐਮਬੀ ਜ਼ਿੰਮੇਵਾਰ ਆ, ਨਾ ਕੀ ਆ ਨਿਖੱਦ ਸਾਡੇ ਮੁੱਖ ਮੰਤਰੀ ਜ਼ਿੰਮੇਵਾਰ ਆ, ਨਾ ਦਿੱਲੀ ਵਾਲੇ ਜਿਹੜੇ ਇੱਥੇ ਉੱਤੇ ਆਏ ਬੈਠੇ ਸੀਗੇ ਦਗੜ ਦੱਲੇ, ਨਾ ਉਹ ਜ਼ਿੰਮੇਵਾਰ ਆ, ਨਾ ਕਲਾਈਮੇਟ ਜ਼ਿੰਮੇਵਾਰ, ਮਤਲਬ ਮੌਸਮ ਜ਼ਿੰਮੇਵਾਰ ਆ। ਜ਼ਿੰਮੇਵਾਰ ਕੌਣ ਹੋ ਗਿਆ? ਬਲੀ ਦਾ ਬੱਕਰਾ, ਸਕੇਪ ਗੋਟ ਕੌਣ? ਕ੍ਰਿਸ਼ਨ ਕੁਮਾਰ। ਮੈਂ ਕਹਿੰਦਾ ਗਲਤੀਆਂ ਹੁੰਦੀਆਂ ਨੇ, ਕੰਮ ਕਰਨ ਵਾਲੇ ਤੋਂ ਹੋ ਗਈਆਂ, ਪਰ ਇਮਾਨਦਾਰੀ ਕਰਨੀ ਉਹ ਕੋਈ ਵੀ ਬੰਦਾ ਉਹ ਤੇ ਉਂਗਲ ਨਹੀਂ ਚੱਕ ਸਕਦਾ। ਇਸ ਗੱਲ ਨਾਲ ਉਹਦਾ ਵਿਰੋਧ ਕਰਨ ਵਾਲੇ ਉਹ ਵੀ ਸਹਿਮਤ ਹੋਣਗੇ। ਤੇ ਸਾਡੇ ਲੋਕ ਕਿਹੜੇ ਬੰਦੇ ਦੇ ਮਗਰ ਲੱਗ ਕੇ ਕੀ ਆ ਉਹਨਾਂ ਦੇ ਮਗਰ ਪੈ ਰਹੇ ਆ? ਜਿਹੜਾ ਬੰਦਾ ਮਾਈਨਿੰਗ ਮਾਫੀਆ ਦਾ ਕਹਿੰਦੇ ਕੀ ਆ ਕਿੰਗ ਕਿਹਾ ਜਾਂਦਾ ਸੀ, ਜਿਹੜਾ ਬੰਦਾ ਖੁਦ ਕਹਿੰਦਾ ਕਿ ਮੈਂ ਕੀ ਆ ਦਬਸ਼ੇ ਦੇ ਨਾਲ ਫਲਾਣੇ ਥਾਂ ਤੋਂ ਬੰਦੇ ਛੁਡਾ ਕੇ ਲਿਆਇਆ, ਜਿੱਥੇ ਮਾੜੇ ਮਹੱਲੇ ਹੁੰਦੇ ਸੀ ਉੱਥੇ ਕੀ ਆ ਮੈਨੂੰ ਭੇਜਿਆ ਜਾਂਦਾ ਸੀ, ਮਲਕ ਦੀ ਬਦਮਾਸ਼ੀ ਦਾ ਢੋਲ ਵਜਾਇਆ ਬੰਦੇ ਨੇ। ਪਰ ਭਾਈ ਅਗਲਾ ਸਰਕਾਰ ਦਾ ਫੁੱਫੜ ਆ ਤੇ ਪ੍ਰਾਹੁਣੇ ਦੀ ਸਾਰੇ ਮੰਨੀ ਜਾਂਦੇ ਆ। ਚਲੋ ਉਹ ਤਾਂ ਮੰਨਣ ਮੰਨਣ, ਤੁਸੀਂ ਕਿਉਂ ਮੰਨਦੇ ਹੋ ਫੁੱਫੜ ਦੀ? ਸਾਡੇ ਰਾਜਾ ਸਾਹਿਬ ਬਿਮਾਰ ਆ, ਫੁੱਫੜ ਉਹਦਾ ਫਰਾਰ ਆ ਤੇ ਅਫਸਰਾਂ ਸਿਰ ਸਾਰਾ ਭਾਰ ਆ। ਤੇ ਪਠਾਨ ਮਾਜਰੇ ਦਾ ਸਭ ਤੋਂ ਵੱਡਾ ਜਿਹੜਾ ਵੈਰ ਇਹਦੇ ਨਾਲ ਹੈਗਾ ਕ੍ਰਿਸ਼ਨ ਕੁਮਾਰ ਨਾਲ ਇਹੀ ਸੀ ਕਿ ਮਾਈਨਿੰਗ ਕੀ ਆ ਸਭ ਤੋਂ ਵੱਡੀ ਜ਼ਿੰਮੇਵਾਰ ਅੱਜ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਦੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਤੇ ਉਹਦੀ ਨਜਾਇਜ਼ ਮਾਈਨਿੰਗ ਨੂੰ ਰੋਕਣ ਦਾ ਕੰਮ ਕ੍ਰਿਸ਼ਨ ਕੁਮਾਰ ਕਰਦਾ ਸੀ, ਜਿਹਦੇ ਪਿੱਛੇ ਕੀ ਉਹਦੇ ਨਾਲ ਲਾਗ ਡਾਟ ਸੀ। ਇਹ ਉਹੀ ਕੀ ਅਫਸਰ ਆ ਜਿਹੜਾ ਵਿੱਤ ਵਿਭਾਗ ਦੇ ਵਿੱਚ ਪਿੱਛੇ ਜੇ ਜਦੋਂ ਲਾਏ ਗਏ ਆ ਨਾ, ਉਦੋਂ ਸਾਰਾ ਕੰਮ ਕੀ ਆ ਕੋਆਪਰੇਟਿਵ ਦੇ ਕੀ ਆ ਥਰੂ ਇਹਨਾਂ ਨੇ ਕਰਦਾ ਸੀ। ਕੋਆਪਰੇਟਿਵ ਬੈਂਕਾਂ ਜਿਹੜੇ ਸਾਡੀਆਂ ਆਪਦੀਆਂ ਬੈਂਕਾਂ, ਉਹਨਾਂ ਦੇ ਰਾਹੀਂ ਟ੍ਰਾਂਜੈਕਸ਼ਨਾਂ ਹੋਣ ਤੇ ਪ੍ਰਾਈਵੇਟ ਬੈਂਕ ਕੀ ਆ ਬਾਹਰ ਕੱਢਤੇ ਸੀ। ਤੇ ਉਸੇ ਪ੍ਰਾਈਵੇਟ ਬੈਂਕਾਂ ਨੇ ਦਿੱਲੀ ਵਾਲੇ ਕੀ ਆ ਜਿਹੜੇ ਤਾਹਾਂ ਬੈਠੇ ਆ ਮੋਟੇ ਚੜਾਵੇ ਚੜਾ ਕੇ ਇਹ ਬੰਦੇ ਨੂੰ ਕੀ ਆ ਦੋ ਦਿਨਾਂ 'ਚ ਹੀ ਕੀ ਆ ਉੱਥੋਂ ਬਦਲ ਦਿੱਤਾ ਗਿਆ ਸੀ ਫਾਈਨਾਂਸ ਡਿਪਾਰਟਮੈਂਟ ਦੇ ਵਿੱਚੋਂ, ਕਿਉਂਕਿ ਪੰਜਾਬ ਦੀ ਕੋਆਪਰੇਟਿਵ ਨੂੰ ਇਹ ਮਜ਼ਬੂਤ ਕਰਨਾ ਲੋਚਦਾ ਸੀ। ਮੈਂ ਇਨਕਲਾਬੀ ਸਰਕਾਰ ਦੇ ਸਿਰਫ ਇੱਕ ਕੰਮ ਦੀ ਸ਼ਲਾਘਾ ਕੀ ਆ ਬਹੁਤ ਵਾਰੀ ਕਰ ਚੁੱਕਿਆ ਕਿ ਇਹਨਾਂ ਨੇ ਟੇਲਾਂ ਤੱਕ ਪਾਣੀ ਪਹੁੰਚਾਇਆ। ਭਾਈ ਉਹ ਨਹਿਰੀ ਪਾਣੀ ਜਿਹੜਾ ਹੈਗਾ ਉਹ ਜੇ ਟੇਲਾਂ ਤੱਕ ਪਹੁੰਚਿਆ ਤਾਂ ਉਹਦਾ ਸਭ ਤੋਂ ਵੱਡਾ ਸਿਹਰਾ ਜਿਹੜਾ ਜਾਂਦਾ ਸੱਤਰ ਪਰਸੈਂਟ ਜਿਹੜੀ ਕਿ ਇਰੀਗੇਸ਼ਨ ਦੁਆਰੇ ਬਹਾਲ ਕੀਤੀ ਗਈ ਆ, ਇਸੇ ਬਲੀ ਦੇ ਬੱਕਰੇ ਮੇਰਾ ਮਤਲਬ ਕ੍ਰਿਸ਼ਨ ਕੁਮਾਰ ਕਰਕੇ ਹੋਈ ਆ। ਤੇ ਜਾ ਕੇ ਤੁਸੀਂ ਸੰਗਰੂਰ ਦੇ ਪਟਿਆਲੇ ਦੇ ਜਿਹੜੇ ਪਿੰਡ ਹੈਗੇ ਆ ਨਾ ਮਲੇਰਕੋਟਲਾ ਸਾਈਡ, ਕਿਤੇ ਜਾ ਕੇ ਪੁੱਛ ਕੇ ਦੇਖ ਲਿਓ। ਮੈਨੂੰ ਇੱਕ ਸਮਝ ਨਹੀਂ ਆਉਂਦੀ ਯਾਰ, ਪੰਜਾਬ ਦੇ ਵਿੱਚ ਨਸ਼ਾ ਬੰਦ ਨਹੀਂ ਹੋਇਆ, ਅਸੀਂ ਕਿਹਨੂੰ ਜ਼ਿੰਮੇਵਾਰ ਕਹਿੰਦੇ ਆ? ਕਹਿੰਦੇ ਭਗਵੰਤ ਮਾਨ ਜ਼ਿੰਮੇਵਾਰ ਆ, ਸਰਕਾਰ ਜ਼ਿੰਮੇਵਾਰ ਆ। ਪੰਜਾਬ ਇੱਕ ਪੁਲਿਸ ਸਟੇਟ ਬਣਾ ਕੇ ਧਰਤੀ, ਜ਼ਿੰਮੇਵਾਰ ਅਸੀਂ ਸਰਕਾਰ ਨੂੰ ਕਹਿ ਦਿੰਦੇ ਆ, ਮੁੱਖ ਮੰਤਰੀ ਨੂੰ ਕਹਿ ਦਿੰਦੇ ਆ। ਤਹਿਸੀਲਾਂ ਦੇ ਵਿੱਚ ਰਿਸ਼ਵਤ ਲਈ ਜਾਂਦੀ ਆ, ਉਹਦਾ ਜ਼ਿੰਮੇਵਾਰ ਅਸੀਂ ਸਰਕਾਰ ਨੂੰ ਕਹਿ ਦਿੰਦੇ ਆ। ਇਸ ਕੰਮ ਦੇ ਵਿੱਚ ਸਾਰੀ ਜ਼ਿੰਮੇਵਾਰੀ ਮੈਂ ਕਹਿੰਦਾ ਕ੍ਰਿਸ਼ਨ ਕੁਮਾਰ ਇੱਕ ਅਫਸਰ ਦੇ ਸਿਰ ਕਿਉਂ ਮੜ੍ਹ ਦਿੱਤੀ ਗਈ ਆ? ਕਿਉਂਕਿ ਉਹਦੀ ਇਮਾਨਦਾਰੀ ਜਿਹੜੀ ਹੈਗੀ ਆ ਉਹ ਵੀ ਕੀ ਆ ਕਈ ਲੀਡਰਾਂ ਨੂੰ ਤੇ ਕਈ ਹਰਾਮ ਦੀ ਕਮਾਈ ਕਰਨ ਵਾਲੇ ਐਮਐਲਏ ਨੂੰ ਚੁੱਭਦੀ ਆ। ਬਾਕੀ ਜੇ ਇਸ ਬੱਕਰੇ ਦੀ ਬਲੀ ਚੜਾ ਕੇ ਪੰਜਾਬ ਬਚਦਾ ਤਾਂ ਭਾਈ ਬਚਾ ਲਓ।